ਸੁਲਤਾਨਪੁਰ ਲੋਧੀ ਦੇ ਬਾੜ ਪ੍ਰਭਾਵਿਤ ਇਲਾਕਿਆਂ ਵਿੱਚ ਸ਼ਾਮਿਲ ਸੋਲਾਂ ਟਾਪੂਨੁਮਾ ਪਿੰਡਾਂ ਦੀ ਹਾਲਤ ਵਿੱਚ ਹਲਕਾ ਸੁਧਾਰ ਦਿਖਾਈ ਦੇ ਰਿਹਾ ਹੈ। ਪਿੰਡ ਬਾਊਪੁਰ ਅਤੇ ਸਾਂਗਰਾ ਸਮੇਤ ਕਈ ਪਿੰਡਾਂ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਹੈ। ਦੱਸ ਦਈਏ ਕਿ ਇੱਥੇ ਕਈ ਆਰਜੀ ਬੰਨ ਟੁੱਟਣ ਤੋਂ ਬਾਅਦ ਹਾਲਾਤ ਬਹੁਤ ਖਰਾਬ ਹੋ ਗਏ ਸੀ। ਖੇਤਾਂ ਅਤੇ ਘਰਾਂ ਤੱਕ ਪਾਣੀ ਭਰ ਗਿਆ ਸੀ। ਹੁਣ ਇਹ ਕਿਸਾਨਾਂ ਲਈ ਅਗਲੀ ਫਸਲ ਦੀ ਬਿਜਾਈ ਬੜੀ ਚੁਣੌਤੀ ਹੈ, ਕਿਉਂਕਿ ਸੰਸਾਧਨਾਂ ਦੀ ਕਮੀ ਅਤੇ ਆਰਥਿਕ ਤੌਰ ਤੇ ਮੰਦਹਾਲੀ ਨਾਲ ਜੂਝ ਰਹੇ ਇਸ ਇਲਾਕੇ ਦੇ ਕਿਸਾਨ ਆਪਣੀ ਜ਼ਮੀਨ ਨੂੰ ਦੁਬਾਰਾ ਆਬਾਦ ਕਰਨ ਵਿੱਚ ਅਸਮਰਥ ਨੇ। ਦੂਜੇ ਪਾਸੇ ਪਾਣੀ ਘਟਣ ਤੋਂ ਬਾਅਦ ਕਈ ਥਾਵਾਂ ਤੇ ਘਰਾਂ ਦੀਆਂ ਕੰਧਾਂ ਅਤੇ ਛੱਤਾਂ ਵਿੱਚ ਦਰਾਰਾਂ ਪੈ ਗਈਆਂ ਨੇ। ਭਲੇ ਹੀ ਅਜੇ ਪਾਣੀ ਪੂਰੀ ਤਰ੍ਹਾਂ ਨਹੀਂ ਘਟਿਆ, ਪਰ ਨੁਕਸਾਨ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। ਇਸ ਦੇ ਨਾਲ ਨਾਲ ਕਿਸਾਨਾਂ ਨੇ ਪ੍ਰਧਾਨ ਮੰਤਰੀ ਵੱਲੋਂ ਐਲਾਨ ਪੈਕੇਜ ਨੂੰ ਨਾਕਾਫੀ ਦੱਸਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਤੇ ਅਜੇ ਮਾੜਾ ਹੀ ਆ, ਫਿਲਹਾਲ ਕੋਈ ਹਾਲ ਨਹੀਂ ਅਜੇ। ਮਤਲਬ ਰਾਮਪੁਰ ਗੌਰੇ 'ਚ ਪਾਣੀ ਫੁੱਲ ਚੱਲਣ ਡਿਆ ਜੇ, ਜਿੱਥੋਂ ਟੁੱਟਾ ਮਤਲਬ ਰਾਹ ਜਿਹੜਾ ਬੰਨ ਟੁੱਟਾ ਵਾ, ਇਹ ਪਾਣੀ ਚੱਲ ਰਿਹਾ ਉੱਥੇ। ਤੇ ਘਰ ਉੱਥੇ ਕੋਈ ਨੌ ਦਸ ਤੇ ਇੱਕਦਮ ਰੁੜੀ ਗਏ ਘਰ, ਤੇ ਬਾਕੀ ਜਿਹੜੇ ਹੋਰ ਵੀ ਉਸ ਪਿੰਡ ਦੇ ਵਿੱਚ ਇੱਕ ਦੋ ਘਰ ਉਹ ਵੀ ਪਾਟੇ ਪੁੱਟੇ ਉਹਨਾਂ ਨੇ, ਕੋਈ ਏਡੇ ਹਾਲਾਤ ਸੁਖਾਵੇਂ ਨਹੀਂ ਹੈਗੇ। ਤੇ ਗੁਰਦੁਆਰੇ ਦੀ ਇੱਕ ਰਸਤਾ ਮਤਲਬ ਠੀਕ ਆ, ਅੱਗੇ ਤੇ ਰਸਤਾ ਖਰਾਬ ਹੀ ਆ, ਅੱਗੇ ਕੋਈ ਏਡਾ ਵਧੀਆ ਰਸਤਾ ਨਹੀਂ ਹੈਗਾ। ਪਾਣੀ ਜੇ ਹੈ ਹੀ ਆ, ਮਤਲਬ ਪਾਣੀ ਬਰਾਬਰ ਨਿਕਲਿਆ ਨਹੀਂ ਆ ਸਾਰਾ ਜੇ, ਪਾਣੀ ਇਦਾਂ ਹੀ ਤੁਰਿਆ ਫਿਰਦਾ ਵੀ ਇੱਥੋਂ ਆ ਥੋੜਾ ਇਲਾਕਾ ਉੱਚਾ ਕਰਕੇ ਪਾਣੀ ਥੱਲੇ ਗਿਆ, ਥੱਲੇ ਬਾਊਪੁਰ ਦੇ ਪਰਲੇ ਬੰਨੇ ਪਾਣੀ ਦਾ ਜੇ ਬਥੇਰਾ ਹੈਗਾ ਪਾਣੀ, ਤੇ ਇੱਧਰ ਸਾਂਗਰੇ ਵਾਲੇ ਬੰਨੇ ਪਾਣੀ ਪੂਣੀ ਹੈਗਾ ਜੀ, ਸਾਰੇ ਬੰਨੇ ਪਾਣੀ ਜੇ ਹੈਗਾ ਚਾਰ ਚੁਫੇਰੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਸ ਸਮੇਂ ਇੱਥੋਂ ਦੇ ਕੀ ਹਾਲਾਤ ਨੇ ਤੁਹਾਡੇ?
ਵੇਖੋ ਜੀ, ਕੁਲਦੀਪ ਸਿੰਘ ਸਾਂਗਰਾ, ਤਹਿਸੀਲ ਸੁਲਤਾਨਪੁਰ, ਡਿਸਟ੍ਰਿਕਟ ਕਪੂਰਥਲਾ। ਇਹ ਆ ਵੀ ਸਾਡੇ ਹਾਲਾਤ ਜਿਹੜੇ ਆ ਗਿਆਰਾਂ ਤਰੀਕ ਦੇ ਖਰਾਬ ਹੋਏ ਸੀਗੇ ਤੇ ਕੱਲ ਦੇ ਕੁਝ ਸੁਧਰੇ ਆ। ਇਹ ਆ ਕਿ ਬਾਊਪੁਰ ਕਦੀਮ ਤੇ ਬਾਊਪੁਰ ਜਦੀਦ ਦਾ ਜਿਹੜਾ ਗੁਰਦੁਆਰਾ ਸਾਹਿਬ, ਉੱਥੋਂ ਤੱਕ ਰਸਤਾ ਚਾਲੂ ਹੋਇਆ। ਉਸ ਤੋਂ ਅੱਗੇ ਜਿਹੜਾ ਸਾਂਗਰਾ ਪਿੰਡ ਆ ਤੇ ਹੋਰ ਨਾਲ ਦੇ ਪਿੰਡ ਆ, ਉਹਨਾਂ ਤੱਕ ਤੇ ਅਜੇ ਵੀ ਬੋਟ ਹੀ ਚੱਲਦੀ ਹੈ। ਤੇ ਜਿਹੜਾ ਰਾਮਪੁਰ ਗੌਰੇ ਤੋਂ ਜਿਹੜੇ ਪੰਜ ਸੱਤ ਆਪਣੇ ਘਰ ਢੱਠੇ ਆ, ਉੱਥੇ ਜਿਹੜਾ ਇੰਨਾ ਕੁ ਜ਼ਿਆਦਾ ਪਾੜ ਆ ਕਿ ਜਿਹੜਾ ਤੀਸਰਾ ਦਰਿਆ ਵਾ ਉਹ ਇਸ ਵਕਤ ਇਸ ਏਰੀਏ ਦੇ ਸੈਂਟਰ ਵਿੱਚ ਦੀ ਵਗ ਰਿਹਾ। ਜਿਹੜਾ ਤਰਨਤਾਰਨ ਦੀ ਫਲੋ ਜਾਂਦਾ ਸੀ ਉਹ ਬਿਲਕੁਲ ਬੰਦ ਹੋ ਚੁੱਕਿਆ। ਮੁਸ਼ਕਲਾਂ ਦੇ ਆ ਰਹੀਆਂ ਵੀ ਅਹ, ਵੇਖੋ, ਸਭ ਤੋਂ ਵੱਡੀ ਮੁਸ਼ਕਲ ਇਹ ਆ ਵੀ ਪਾਣੀ ਘਟ ਜਵੇ। ਜਿਹੜਾ ਸਾਡਾ ਰਾਮਪੁਰ ਗੌਰੇ ਤੋਂ ਤੋੜ ਚੱਲਦਾ ਪਿਆ ਵਾ ਵਹਿਣ ਵੱਡਾ, ਜਦੋਂ ਉਹ ਬੰਦ ਹੋ ਗਿਆ ਉਦੋਂ ਹੀ ਸਾਡੀਆਂ ਮੁਸ਼ਕਲਾਂ ਹੱਲ ਹੋਣੀਆਂ ਜੀ। ਸਭ ਤੋਂ ਵੱਡੀ ਗੱਲ ਇਹ ਆ ਵੀ ਤੋਂ ਸਾਡਾ ਉਹ ਬੰਦ ਹੋਵੇ। ਖੇਤਾਂ 'ਚ ਮਿੱਟੀ ਦਾ ਬੇਹਿਸਾਬੀ ਆ ਵੀ ਜਿਹੜਾ ਇਧਰਲੀ ਸਾਈਡ ਬਾਊਪੁਰ ਦੀ ਸਾਈਡ ਤੇ ਰਾਮਪੁਰ ਗੌਰੇ ਤੋਂ ਜਿਹੜਾ ਅੱਗੇ ਉੱਥੋਂ ਪੁੱਟ ਕੇ ਮਿੱਟੀ ਤੇ ਅੱਗੇ ਲਿਆ ਕੇ ਖੇਤਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਜਿਹੜੀ ਮਿੱਟੀ ਜਮ੍ਹਾਂ ਹੋ ਚੁੱਕੀ ਹੈ ਜੀ।